ਤਨਖਾਹ ਬਣਦੀ ਸੀ। ਯਾਰ ਕਿੱਥੇ ਚੱਲ ਗਈ ਸਾਲੀ ਭੈਣ ਚੋਦ, ਇੰਨੀ ਮੈਂ ਡਾਟਾ ਕੱਢ ਕੇ ਰੱਖਿਆ ਸੀ ਸਾਲਾ। ਦੁਬਾਰਾ ਕਰ ਲੈਨੇ, ਦੁਬਾਰਾ ਕਰ ਲੈਨੇ। ਹਾਂ ਠੀਕ ਹੈ, ਠੀਕ ਹੈ, ਪਾਣੀ ਪੀ ਕੇ ਕਰਦੇ। ਆ Freshy ਭਾਜੀ, ਆਪਾਂ ਪੁਲਿਸ ਵਾਲਿਆਂ ਦੀ ਗੱਲ ਕਰਦੇ ਪਏ ਨਾ, ਤੇ ਜਿਹੜੀ ਆ ਕੁੜੀ ਨਹੀਂ ਪਿੱਛੇ ਜੇ ਫੜੀ ਗਈ ਸੀ ਅਮਨ ਥਾਰ ਵਾਲੀ, ਪਤਾ ਕਈ ਬੰਦੇ ਇੰਸਟਾਗ੍ਰਾਮ, ਫੇਸਬੁੱਕ ਤੇ ਯੂਟਿਊਬ ਤੇ ਪੁਲਿਸ ਵਾਲੀ ਵਰਦੀ ਪਾ ਕੇ ਰੀਲਾਂ ਬਣਾਉਂਦੇ ਨੇ।
ਹਾਂ ਹਾਂ
ਇਹ ਟਿਕਟੋਕਰ ਯੂਟਿਊਬਰ ਨਹੀਂ, ਉਹ ਨਹੀਂ ਜਿਹੜੇ ਸੱਚੀ 'ਚ ਪੁਲਿਸ ਵਾਲੇ ਨੇ। ਜਿੱਦਾਂ ਅਮਨ ਸੀ, ਉਹ ਸੱਚੀ 'ਚ ਪੁਲਿਸ ਵਾਲੀ ਸੀ ਨਾ, ਪਰ ਇਹ ਵਰਦੀ ਪਾ ਕੇ, ਇਹ ਮੈਂ ਦੋ ਹਜ਼ਾਰ ਬਾਈ 'ਚ, ਮੈਨੂੰ ਨਹੀਂ ਸੀ ਪਤਾ ਕਿ ਕਾਨੂੰਨ ਹੈ ਕੋਈ, ਮੈਂ ਰਿਪੋਰਟ ਪੜ੍ਹੀ ਦੋ ਹਜ਼ਾਰ ਬਾਈ 'ਚ ਪੰਜਾਬ ਦੇ ਡੀਜੀਪੀ ਨੇ ਵੀ ਕਿਹਾ ਸੀ ਕਿ ਇੱਦਾਂ ਤੁਸੀਂ ਨਹੀਂ ਕਰ ਸਕਦੇ, ਯੂਨੀਫਾਰਮ ਪਾ ਕੇ ਮਾਡਲਿੰਗ, ਲਿਪ ਸਿੰਕ ਰੀਲਾਂ ਹਾਂ ਨਹੀਂ ਬਣਾ ਸਕਦੇ।
ਸਿੰਕਿੰਗ,
ਤੇ ਜਦੋਂ ਅਮਨ ਇਹ ਥਾਰ ਵਾਲੀ ਚਿੱਟੇ ਤੇ ਕੇਸ 'ਚ ਫੜੀ ਨਹੀਂ ਗਈ, ਇਹਦੇ ਤੇ ਇੱਕ ਇਹ ਵੀ ਚਾਰਜ ਲੱਗਾ ਕਿ ਇਹ ਰੀਲਾਂ ਪਾਉਂਦੀ ਸੀ ਯੂਨੀਫਾਰਮ 'ਚ। ਤੇ ਦੂਸਰਾ ਚਾਰਜ ਇਹ ਤੇ ਲੱਗਾ ਜਿਹੜਾ ਹੁਣ ਇਹਨੂੰ ਫੜਿਆ ਨਾ, ਕਹਿੰਦੇ ਨੇ ਇਹਦੇ ਕੋਲ ਪੈਸਾ ਕਿੱਥੋਂ ਆਇਆ, ਪੈਸਾ ਕਿੱਥੋਂ ਆਇਆ। ਅਸਲ 'ਚ ਇਹਨੂੰ ਪੁਲਿਸ ਨੇ ਜਿਹੜਾ ਫੜਿਆ ਉਹ ਫੜਿਆ ਵੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਇਹਦੀ ਟੋਟਲ ਕਮਾਈ ਬਣਦੀ ਸੀ ਇੱਕ ਕਰੋੜ ਅੱਠ ਲੱਖ, ਇੱਕ ਕਰੋੜ ਅੱਠ ਲੱਖ ਸੈਂਤੀ ਹਜ਼ਾਰ ਪੰਜ ਸੌ ਪੰਜਾਹ ਇਹਦੀ ਤਨਖਾਹ ਸੀ।
ਠੀਕ।
ਤੇ ਇਹਦਾ ਜਿਹੜਾ ਖਰਚਾ ਆਇਆ, ਜਿਹੜਾ ਪੁਲਿਸ ਨੇ ਤਫਤੀਸ਼ ਕੀਤੀ ਦਾ ਖਰਚਾ ਸੀ ਇੱਕ ਕਰੋੜ ਉਨਤਾਲੀ ਲੱਖ ਚੌਂਹਠ ਹਜ਼ਾਰ ਅੱਠ ਸੌ ਦੋ ਸਤਾਨਵੇਂ ਪੈਸੇ, ਜਾਣੀ ਕਿ ਇਹਦੇ ਕੋਲ ਇਕੱਤੀ ਲੱਖ ਸਤਾਈ ਹਜ਼ਾਰ ਦੋ ਸੌ ਬਵੰਜਾ ਰੁਪਏ ਵੱਧ ਫੜੇ ਗਏ ਨੇ ਇਹਦੀ ਆਮਦਨ ਤੋਂ।
ਇਕੱਤੀ ਲੱਖ ਦਾ ਰੌਲਾ ਸਾਰਾ ਵਿੱਚ,
ਇਕੱਤੀ ਲੱਖ ਦਾ ਰੋਲ ਹੈ, ਇਸ ਕਰਕੇ ਫੜੀ ਗਈ ਏ। ਤੇ ਜਿਹੜਾ ਪਹਿਲਾਂ ਵੀ ਸੀ ਨਾ ਚਿੱਟਾ ਇਹਦੇ ਕੋਲ ਫੜਿਆ ਗਿਆ ਸਤਾਰਾਂ ਗ੍ਰਾਮ, ਉਹ ਵੀ ਕਹਿੰਦੇ ਨੇ Freshy ਭਾਜੀ ਕਿ ਇਹਦੇ ਕੋਲ ਡਾਇਰੈਕਟ ਨਹੀਂ ਫੜਿਆ ਗਿਆ।
ਕਰੋੜਾਂ ਦਾ। ਹੂੰ
ਇਹਦੇ ਵਕੀਲ ਨੇ ਆ ਕੇ ਬਾਹਰ ਬਿਆਨ ਦਿੱਤਾ ਕਿ ਇਹਦੇ ਕੋਲ ਡਾਇਰੈਕਟ ਨਹੀਂ ਫੜਿਆ ਗਿਆ, ਠੀਕ ਹੈ, ਇਹਨੂੰ ਝੂਠਾ ਫਸਾਇਆ ਜਾ ਰਿਹਾ। ਤੇ ਜਿਹੜਾ ਸਤਾਰਾਂ ਗ੍ਰਾਮ ਫੜਿਆ ਗਿਆ, ਲੋਕੀ ਕਹਿੰਦੇ ਇਹਨੂੰ ਜ਼ਮਾਨਤ ਕਿੱਦਾਂ ਮਿਲ ਗਈ? ਜ਼ਮਾਨਤ ਇਹਨੂੰ ਇਸ ਤਰ੍ਹਾਂ ਮਿਲੀ ਕਿਉਂਕਿ ਕਾਨੂੰਨ ਹੈ, ਇਸ ਟਾਈਮ ਮੈਂ ਕਾਨੂੰਨ ਤੁਹਾਨੂੰ ਦੱਸ ਰਿਹਾ, ਤੁਸੀਂ ਪੜ੍ਹ ਵੀ ਸਕਦੇ ਹੋ ਕਿ ਜਿਹਦੇ ਕੋਲ ਪੰਜ ਗ੍ਰਾਮ ਤੋਂ ਘੱਟ ਚਿੱਟਾ ਮਿਲੇ ਉਹਨੂੰ ਇੱਕ ਤੋਂ ਦੋ ਸਾਲ ਸਜ਼ਾ ਹੁੰਦੀ ਹੈ। ਜਿਹਦੇ ਕੋਲ ਢਾਈ ਸੌ ਗ੍ਰਾਮ ਤੋਂ ਵੱਧ ਮਿਲੇ ਉਹਨੂੰ ਦਸ ਸਾਲ ਦੀ ਸਜ਼ਾ ਤੇ ਕੋਈ ਬੇਲ ਨਹੀਂ। ਤੇ ਜਿਹਦੇ ਕੋਲ ਪੰਜ ਗ੍ਰਾਮ ਤੋਂ ਢਾਈ ਸੌ ਗ੍ਰਾਮ ਦੇ ਵਿੱਚ ਮਿਲੇ, ਜਿੱਦਾਂ ਇਹਦੇ ਕੋਲ ਸਤਾਰਾਂ ਗ੍ਰਾਮ ਮਿਲੀ ਹੈ, ਪੰਜ ਗ੍ਰਾਮ ਤੋਂ ਢਾਈ ਸੌ ਗ੍ਰਾਮ ਦੇ ਵਿੱਚ ਸੀ, ਤੇ ਇਹ ਮੋਡਰੇਟ ਪੁਨਿਸ਼ਮੈਂਟ ਆਉਂਦੀ, ਯਾਨੀ ਕਿ ਇਹਦੇ ਤੇ ਜੱਜ ਵਿਚਾਰ ਕਰਦਾ ਵੀ ਅੱਛਾ ਕੀ ਕੀ, ਤੇ ਇਹ ਬੇਲੇਬਲ ਹੈ, ਯਾਨੀ ਕਿ ਤੇ ਜ਼ਮਾਨਤ ਮਿਲ ਸਕਦੀ, ਥੋੜਾ ਥੋੜੀ ਕੁਆਂਟੀਟੀ ਹੀ ਸਤਾਰਾਂ ਗ੍ਰਾਮ।
ਉਹ ਕੀ ਪਤਾ ਹੁਣ ਲਿਖ ਲਿਖ ਘੱਟ ਦਿੱਤਾ ਹੋਵੇ ਬਈ ਪੁਲਿਸ ਵਾਲਿਆਂ ਨੇ ਆਪਣੇ ਬੰਦੇ ਨੂੰ ਦੇਖ ਕੇ ਹੀ ਲਿਖ ਘੱਟ ਦਿੱਤਾ ਹੋਵੇ, ਇਹ ਵੀ ਹੋ ਸਕਦਾ।
ਤੇ ਹਾਲਾਂਕਿ ਠੀਕ ਹੈ, ਤੇਰੀ ਗੱਲ ਸਹੀ, ਪੁਲਿਸ ਵਾਲੇ ਨੇ ਤੇ ਜੇ ਲਿਖਣਾ ਹੀ ਘੱਟ ਸੀ ਤੇ ਪੁਲਿਸ ਵਾਲੇ ਨੇ ਫਿਰ ਇੱਕ ਗ੍ਰਾਮ ਕਿਉਂ ਨਹੀਂ ਲਿਖਿਆ, ਦੋ ਗ੍ਰਾਮ ਕਿਉਂ ਨਹੀਂ ਲਿਖਿਆ? ਜੇ ਉਹਨਾਂ ਨੇ ਬਚਾਣਾ ਹੀ ਸੀ, ਉਹਨਾਂ ਨੇ ਸਤਾਰਾਂ ਗ੍ਰਾਮ ਹੀ ਕਿਉਂ ਲਿਖਿਆ ਫਿਰ?
ਉਹ ਨਹੀਂ ਨਹੀਂ, ਕੁਛ ਕੁਛ ਬਾਈ, ਕੁਛ ਕੁਛ ਕਹਿੰਦੇ ਹੁੰਦੇ ਪੂਰੇ ਸਬੂਤ ਨਹੀਂ ਮਿਟਾ ਸਕਦੇ, ਵਿੱਚ ਥੋੜ੍ਹੀ ਰਿਆਇਤ ਦੇ ਸਕਦੇ, ਇੱਦਾਂ ਦੀ ਕੇਲਾਂ ਹੁੰਦੀਆਂ ਨੇ, ਥੋੜ੍ਹੀ ਬਹੁਤੀ ਕਰ ਲਈ ਹੋਣੀ ਹੈ।
ਹੋ ਸਕਦਾ ਕੋਈ ਵੱਡਾ ਮਗਰਮੱਛ ਹੋਵੇ ਤਾਂ ਉਹਨੂੰ ਬਚਾਉਂਦੇ ਹੋਣ, ਕੋਈ ਪਤਾ ਨਹੀਂ ਯਾਰ, ਪੁਲਿਸ ਵਾਲਿਆਂ ਦੀ ਪੁਲਿਸ ਹੀ ਜਾਣੇ, ਸਾਨੂੰ ਨਹੀਂ ਪਤਾ। ਪਰ ਉਹਦੇ ਵਕੀਲ ਨੇ
ਅਗਲੀ ਮਾਡਲ ਹੈ ਸਿੱਧੂ ਮੂਸੇਵਾਲੇ ਦੇ ਮਾਡਲ, ਸਿੱਧੂ ਮੂਸੇਵਾਲੇ ਨੇ ਗਾਣੇ 'ਚ ਮਾਡਲ ਲੈਣੀ ਸੀ, ਐਵੇਂ ਕਿਵੇਂ ਗੱਲ ਥੋੜ੍ਹੀ ਹੈ।
ਉਹਨੂੰ ਮੈਂ ਬਿਨਾਂ ਫਿਲਟਰ ਤੋਂ ਵੇਖੀ, ਵਾਕਿਆ ਬੜੀ ਸੋਹਣੀ ਉਹ।
ਠੀਕ। ਅੱਛਾ ਬਾਈ, ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਆਪਾਂ ਗੱਲ ਕਰਦੇ ਸੀ, ਏ ਆਈ ਦਾ ਬਹੁਤ ਗਲਤ ਇਸਤੇਮਾਲ ਹੋ ਰਿਹਾ। ਤੁਸੀਂ ਦੇਖਿਆ ਅੱਜ ਕੱਲ੍ਹ ਰੀਲਾਂ ਦੋ ਕੁੜੀਆਂ ਦੀ ਪੋਡਕਾਸਟ ਵਾਲੀ ਬਣਾ ਬਣਾ ਕੇ ਪਿੱਛੋਂ ਨੂੰ ਗਲਤ ਜਿਹਾ ਡਾਇਲੋਗ ਬੋਲ ਬੋਲ ਕੇ ਤੇ ਬਹੁਤ ਵਾਇਰਲ ਜਾ ਰਹੀਆਂ ਨੇ ਉਹ ਰੀਲਾਂ।
ਹਾਂ ਹਾਂ, ਮੈਂ ਵੇਖਿਆ ਵੇਖਿਆ ਬਿਲਕੁਲ। ਗੂਗਲ ਦਾ ਕੋਈ ਨਵਾਂ ਫੋਨ ਆਇਆ ਨਾ, ਉਹਦਾ ਸੌਫਟਵੇਅਰ ਵੀ।
ਗੂਗਲ ਦਾ ਵੀ ਓ ਥ੍ਰੀ ਆਇਆ ਹੈ, ਵੀ ਓ ਥ੍ਰੀ ਇੱਕ ਨਵਾਂ ਏ I model ਆਇਆ, ਉਹ ਪੂਰੀ ਹੂਬਹੂ ਆਡੀਓ ਦੇ ਨਾਲ ਵੀਡੀਓ ਪੂਰੀ ਬਣਾ ਦਿੰਦਾ ਜਿੱਦਾਂ ਦੀ ਤੁਹਾਨੂੰ ਚਾਹੀਦੀ ਹੈ।
ਹਾਂ
ਉਹਦਾ ਇਸਤੇਮਾਲ ਕਰ ਕਰਕੇ ਰੀਲਾਂ 'ਤੇ ਬਹੁਤ ਵਿਊ ਲਈ ਜਾ ਰਹੇ ਨੇ, ਤੇ ਉਹ ਵੀ ਆਪਣੇ ਪੰਜਾਬੀ ਕੁੜੀਆਂ ਬਣਾ ਬਣਾ ਕੇ ਏ ਆਈ ਨਾਲ, ਤੇ ਬੜੀ ਗਲਤ ਲੈਂਗੁਏਜ ਬੋਲੀ ਜਾ ਰਹੀ ਹੈ ਭਾਜੀ।
ਬਿਲਕੁਲ, ਮੈਂ ਵੀ ਵੇਖੀਆਂ ਫਿਰ ਭਾਜੀ ਰੀਲਾਂ। ਹਾਂ, ਗਲਤ ਗੱਲ ਹੈ, ਨਹੀਂ ਹੋਣਾ ਚਾਹੀਦਾ ਇੱਦਾਂ। ਤੁਸੀਂ ਇਹ ਤੋਂ ਇਹ ਤੋਂ ਵਧੀਆ ਤੁਸੀਂ ਕੋਈ ਸਟੋਰੀ, ਇਤਿਹਾਸ ਸੁਣਾਓ। ਤੇ ਉਹਨਾਂ ਕੋਲ ਬੁਲਵਾ ਕੀ ਰਹੇ ਨੇ ਗਾਲਾਂ ਕੁੜੀਆਂ ਕੋਲੋਂ ਵੀ ਤੁਸੀਂ ਗਾਲਾਂ ਕੱਢੋ। ਕਿਸੇ ਨੂੰ ਰਣਧੀਰ ਮਾਨ ਬਣਾ ਦਿੰਦੇ ਨੇ, ਕਿਸੇ ਨੂੰ ਮੀਤੀ, ਕਿਸੇ ਨੂੰ ਸਰਲੀਨ, ਕਿਸੇ ਨੂੰ ਰਾਖੀ ਗਿੱਲ। ਉਹ ਬਣਾਉਣਾ ਹੈ ਕੋਈ, ਉਹਨੂੰ ਅਧਿਆਪਕ ਬਣਾਓ ਕੋਈ, ਉਹ ਨਿਆਣਿਆਂ ਨੂੰ ਬੱਚਿਆਂ ਹਨਾ ਗੁਰੂਆਂ ਦੇ ਨਾਂ ਸਿਖਾਉਂਦੀ ਹੋਵੇ। ਇਹ ਆਪਣੇ ਬੰਦੇ ਤੈਨੂੰ ਪਤਾ ਹੀ ਯਾਰ।